ਇਹ ਜਿਹੜਾ ਕੱਲ ਦਾ ਇਹ ਰਾਤ ਦਾ ਹਾਦਸਾ ਹੋਇਆ ਹੈਗਾ ਤੇ ਇਹ ਮੰਦਭਾਗਾ, ਲੇਕਿਨ ਕੀ ਆ ਵੀ ਇਹ ਤੋਂ ਬਚਣ ਵਾਸਤੇ ਸਾਨੂੰ ਆਪ ਜ਼ਿਆਦਾ ਅਵੇਅਰਨੈਸ ਹੋਣਾ ਚਾਹੀਦਾ।
ਜੀ ਜੀ।
ਕਾਰਨ ਇਹ ਵੀ ਜਿੱਦਾਂ ਬਲੈਕ ਆਊਟ ਦਾ ਪਾਸ ਕੀਤਾ ਹੋਇਆ ਵੀ ਉਹਨੂੰ ਫਾਲੋ ਕਰਨ ਲੋਕੀ, ਜਿੱਦਾਂ ਜਿਹੜਾ ਲਾ ਜਾਂ ਲੜਾਈ ਦਾ ਸਾਇਰਨ ਵੱਜਿਆ ਸੀਗਾ, ਇਹ ਇੱਕ ਲੋਕਾਂ ਨੂੰ ਸੇਧ ਦੇਣ ਵਾਸਤੇ ਆ, ਇਹ ਡਰਾਉਣ ਵਾਸਤੇ ਜਾਂ ਕੁਝ ਕੰਮ ਕਰਨ ਵਾਸਤੇ ਨਹੀਂ ਹੈ ਵੀ ਆਪਣੇ ਡਰੋਨਾਂ ਦੀ ਤੇ ਉਹਨਾਂ ਦੇ ਜਿਹੜੀ ਆਵਾਜ਼ ਆ ਉਹਨਾਂ ਦੀ ਕਿਸ ਤਰ੍ਹਾਂ ਦੀ ਹੋ ਸਕਦੀ ਆ।
ਜੀ ਜੀ ਹੂੰ ਜੀ।
ਤੇ ਸੋ ਮੈਂ ਪਿੰਡ ਸਾਰੇ ਨਗਰ ਵਾਸੀਆਂ ਨੂੰ ਕਹਿਣਾ, ਇੱਕ ਮਿੰਟ ਸਰ ਵੇਟ ਕਰੋ, ਮੈਂ ਬੈਕ ਕਾਲ ਕਰਦਾ।
ਸਾਬਕਾ ਫੌਜੀ ਨੇ ਸਰ। ਜੀ।
ਤੇ ਮੈਂ ਆਰਮੀ ਦੇ ਵਿੱਚੋਂ ਸੂਬੇਦਾਰ ਮੇਜਰ ਰਿਟਾਇਰ ਆ ਔਰ ਅਠਾਈ ਸਾਲ ਨੌਕਰੀ ਕਰਕੇ ਮੇਰਾ ਜਿਹੜੀ ਇਹ ਮਿਜ਼ਾਈਲ ਡਿੱਗੀ ਆ ਸਵੇਰੇ, ਅਸੀਂ ਇਹਨਾਂ ਦੇ ਜਿਹੜੇ ਹੁਣ ਜਿਹੜੇ ਇਹ ਆ ਟੋਆ ਆ, ਸਵੇਰੇ ਇਹਦੇ ਨਾਲ ਇੱਕ ਫੁੱਟ ਹੋਰ ਡੂੰਘਾ ਟੋਆ ਸੀ, ਕਿਉਂਕਿ ਲੋਕਾਂ ਨੇ ਹੁਣ ਵਿੱਚ ਇਹਦੇ ਵੜ ਵੜ ਕੇ ਜਿਹੜੇ ਉੱਪਰਲੇ ਮਿੱਟੀ ਦੇ ਢਿੱਗੇ ਆ, ਕੁਛ ਥੱਲੇ ਉਹਨਾਂ ਨੇ ਟੁਕੜੇ ਕੱਢ ਕੇ ਆਪਣੇ ਘਰਾਂ ਨੂੰ, ਕੁਛ ਮੈਂ ਟੁਕੜੇ ਕੱਢ ਕੇ ਜਿਹੜੇ ਇੰਨੇ ਜਿੰਨੇ ਵੀ ਸਿਮਟ ਮੇਰੇ ਹਿੱਸੇ ਆਏ ਮੈਂ ਸਾਰੇ ਕੱਢ ਕੇ, ਮੈਨੂੰ ਪਤਾ ਸੀ ਇਹਨਾਂ ਲੋਕਾਂ ਨੇ ਬਾਅਦ ਚ ਕੱਢ ਕੇ ਘਰਾਂ ਨੂੰ ਲੈ ਜਾਣੇ ਆ, ਤੇ ਸੋ ਮੈਂ ਉਹਨਾਂ ਨੂੰ ਆਪਣੇ ਪ੍ਰਸ਼ਾਸਨ ਨੂੰ ਦੇਤੇ, ਕਿਉਂ ਜੋ ਵੀ ਉਹਨਾਂ ਨੇ ਆਪਣੀ ਪ੍ਰੋਸੈਸ ਕਾਰਵਾਈ ਕਰਨੀ ਕਰ ਕਰ ਲੈਣੇ।
ਜੀ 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 ਹੂੰ ਜੀ ਜੀ ਜੋ ਵੈਰੀਫਿਕੇਸ਼ਨ ਕਰਨਾ। ਅੱਛਾ ਸੂਬੇਦਾਰ ਸਾਹਿਬ, ਇਹ ਸਵਾਲ ਜਿਹੜਾ ਉੱਠ ਰਿਹਾ ਪੂਰੇ ਪੰਜਾਬ ਵਿੱਚ ਕਿ ਇਹ ਡਰੋਨ ਦਾ ਹਮਲਾ ਹੈ ਕਿ ਮਿਸਾਈਲ ਦਾ ਮਲਬਾ ਡਿੱਗਿਆ ਜੀ?
ਐਕਚੁਅਲੀ ਤਾਂ ਜਿਹੜੀ ਇੱਥੇ ਫਾਇਰ ਹੋਈ, ਇਹ ਮਿਸਾਈਲ ਫਾਇਰ ਹੋਈ ਆ।
ਮਿਸਾਈਲ ਦਾ ਪਾਰਟ ਹੈ
ਮੈਂ ਫਾਸ ਮਿਸਾਈਲ ਦਾ ਪੜ੍ਹ ਕੇ ਉਹਦੇ ਵਿੱਚ ਇੱਕ ਮਿਸਾਈਲ ਇੱਕ ਇਹੋ ਜਿਹਾ ਜੰਤਰ ਆ, ਤੁਸੀਂ ਇਹਨੂੰ ਫਾਇਰ ਕਰਨ ਤੋਂ ਬਾਅਦ ਵੀ ਕੰਟਰੋਲ ਕਰ ਸਕਦੇ ਆ।
ਜੀ। ਓਕੇ
ਹਾਂਜੀ, ਜਿੱਦਾਂ ਗੋਲੀ ਜਾਂ ਬੰਬ ਨਿਕਲ ਗਿਆ ਉਹਦਾ ਤੁਸੀਂ ਕੋਈ ਕੰਟਰੋਲ ਨਹੀਂ ਹੈ, ਲੇਕਿਨ ਇਹਨੂੰ ਫਾਇਰ ਕਰਨ ਤੋਂ ਬਾਅਦ ਵੀ ਕੰਟਰੋਲ ਕਰ ਸਕਦੇ ਆ।
ਜੀ ਜੀ।
ਤੇ ਉਹਨਾਂ ਨੇ ਕੀਤਾ ਆ, ਔਰ ਜਦੋਂ ਇਹ ਫਾਇਰ ਹੁੰਦੀ ਆ, ਜਦੋਂ ਫਾਇਰ ਹੋ ਗਿਆ, ਜਿੱਥੇ ਦਾ ਇਹਨਾਂ ਨੇ ਟਾਰਗੇਟ ਲਾਇਆ, ਜੇ ਉਹਨਾਂ ਨੂੰ ਉਹ ਗਾਈਡ ਨਹੀਂ ਕਰਦੇ, ਜਿੱਥੇ ਉਹਨੇ ਟਾਰਗੇਟ ਲਾਇਆ ਉੱਥੇ ਉਹ ਡਿੱਗਣੀ ਆ। ਇਹ ਹੁਣ ਡਰੋਨ ਦੇ ਨਾਲ ਅਟੈਕ ਕੀਤਾ ਜਾਂ ਇਹਨੂੰ ਖੁਦ ਨੂੰ ਫਾਇਰ ਕੀਤਾ, ਇਹ ਤਾਂ ਹੁਣ ਉਹ ਦੱਸ ਸਕਦੇ ਆ।
ਅੱਛਾ ਸੂਬੇਦਾਰ ਸਾਹਿਬ, ਇੱਕ ਹੋਰ ਗੱਲ ਜਿਹੜੀ ਆਮ ਤੌਰ ਤੇ ਹੁਣ ਚਰਚਾ ਵਿੱਚ ਹੈ ਕਿ ਸਾਡਾ ਏਅਰ ਡਿਫੈਂਸ ਸਿਸਟਮ ਬੜਾ ਸਟਰੋਂਗ ਹੈ, ਕਹਿੰਦੇ ਪਿਛਲੇ ਪੰਦਰਾਂ ਸਾਲਾਂ 'ਚ ਬੜਾ ਸਟਰੋਂਗ ਕੀਤਾ ਏਅਰ ਡਿਫੈਂਸ ਸਿਸਟਮ। ਜਿਹੜੀ ਇਹ ਮਿਸਾਈਲ ਗਿਰੀ ਹੈ, ਤੁਹਾਡੀ ਜਾਣਕਾਰੀ ਕੀ ਕਹਿੰਦੀ ਹੈ ਕਿ ਇਹਨੂੰ ਉੱਪਰ ਹੀ ਨਸ਼ਟ ਕਰ ਦਿੱਤਾ ਗਿਆ ਕਿ ਇਹ ਆਪਣੇ ਟਾਰਗੇਟ ਤੇ ਆ ਕੇ ਡਿੱਗੀ ਹੈ ਜੀ?
ਇਹਨੂੰ ਨਸ਼ਟ ਨਹੀਂ ਕਹਿ ਸਕਦੇ ਕਿਉਂਕਿ ਇੱਥੇ ਆ ਕੇ ਫਾਇਰ ਹੋਈ ਆ, ਇਹ ਜੇ ਨਿਊਟਰਲ ਨਹੀਂ ਕੀਤਾ, ਕਿਉਂਕਿ ਜੇ ਉਹ ਪਿੱਛੇ ਕਈ ਹੋਰ ਵੀ ਮੇਰੇ ਕੋਲ ਵੀਡੀਓਜ਼ ਆਏ ਆ, ਉਹਦੇ ਵਿੱਚ ਜਿੱਦਾਂ ਬਲੈਂਡ ਹੋਈ ਆ, ਉਹਨਾਂ ਨੂੰ ਉੱਥੇ ਨਸ਼ਟ ਕਰ ਦਿੰਦੇ, ਫਿਰ ਉਹ ਬਲੈਂਡ ਹੋ ਜਾਂਦੀ ਆ, ਲੇਕਿਨ ਖਤਰਾ ਉਹ ਇਹ ਤੋਂ ਵੀ ਜ਼ਿਆਦਾ ਹੁੰਦਾ, ਕਿਉਂਕਿ ਆਮ ਤੌਰ ਤੇ ਆਪਾਂ ਨੂੰ ਜਿੱਦਾਂ ਹੁਣ ਧੀ ਦੇ ਲੋਕ ਆ ਕੇ ਇੱਥੇ ਭੀੜ ਬਣਾ ਲੈਂਦੇ, ਪਤਾ ਨਹੀਂ ਕੀ ਹੋਇਆ।
ਨਿਊਟਰਲਾਈਜ਼ ਨਹੀਂ ਕੀਤਾ ਗਿਆ? ਓਕੇ ਜੀ
ਇਦਾਂ ਦੇ ਮੌਕੇ ਤੇ ਆਸੇ ਭੀੜ ਨਹੀਂ ਬਣਾਉਣੀ ਚਾਹੀਦੀ। ਦੂਜਾ ਜਿਹੜੀ ਏਅਰ ਡਿਫੈਂਸ ਦੀ ਗੱਲ ਕਰਦੇ ਆ, ਏਅਰ ਡਿਫੈਂਸ ਆਪਣਾ ਵਾਕਿਆ ਹੀ ਸਟਰੋਂਗ ਆ। ਇਦਾਂ ਹੁੰਦਾ ਜਦੋਂ ਤੁਸੀਂ ਲਗਾਤਾਰ ਸਾਇਰਨ ਕਈ ਵਾਰੀ ਜਿਹੜੇ ਰਡਾਰ ਆ ਕਿ ਵੀ ਰੇਂਜ ਦੇ ਵਿੱਚੋਂ ਨਿਕਲ ਵੀ ਜਾਂਦੇ ਆ, ਹੋ ਸਕਦਾ ਉਹਨਾਂ ਦੀ ਮਿਸ ਦੇ ਵਿੱਚ ਇਹ ਕਿਤੇ ਨਿਕਲ ਕੇ ਆ ਗਏ, ਤੇ ਕਿਉਂਕਿ ਤਿੰਨ ਚਾਰ ਜਾਂ ਜਦੋਂ ਲਗਾਤਾਰ ਤੁਸੀਂ ਮਿਜ਼ਾਈਲਾਂ ਫਾਇਰ ਕਰਦੇ ਆ, ਜੇ ਸਟਰੋਂਗ ਕਰਦੇ ਆ, ਤੇ ਉਸ ਤੋਂ ਬਾਅਦ ਫਿਰ ਇਦਾਂ ਵੀ ਹੋ ਸਕਦਾ ਵਿੱਚੋਂ ਇੱਕ ਅੱਧੀ ਵਿੱਚੋਂ ਮਿਜ਼ਾਈਲ ਨਿਕਲ ਕੇ ਆ ਵੀ ਸਕਦੀ ਆ।
ਜੀ। ਹੂੰ ਹੁਣ ਸਥਿਤੀ ਕੀ ਲੱਗ ਰਹੀ ਸੂਬੇਦਾਰ ਸਾਹਿਬ, ਅੱਗੇ ਕੀ ਹੋਏਗਾ? ਲੋਕਾਂ ਦੇ ਮਨਾਂ 'ਚ ਇਹੀ ਸਵਾਲ ਹੈ ਕਿ ਹੁਣ ਅੱਗੇ ਕੀ?
ਦੇਖੋ ਜੀ, ਇੱਕ ਪਾਸੇ ਤਾਂ ਕਹਿ ਰਿਹਾ ਵੀ ਟੇਬਲ ਟਾਕ ਹੋ ਰਹੀ ਆ। ਜੇ ਟੇਬਲ ਟਾਕ ਹੁੰਦੀ ਆ ਤਾਂ ਸਭ ਤੋਂ ਵਧੀਆ, ਕਿਉਂ ਨੁਕਸਾਨ ਜਾਂ ਉੱਧਰ ਦਾ ਜਾਂ ਇੱਧਰ ਦਾ ਆ, ਇਹ ਸਾ ਨੁਕਸਾਨ ਇਨਸਾਨੀਅਤ ਦਾ ਆ।
ਬਿਲਕੁਲ ਬਿਲਕੁਲ।
ਕਿਉਂਕਿ ਜੋ ਉੱਧਰ ਦਾ ਫੌਜੀ ਜਾਂ ਸਾਡੀ ਸਿਵਲ, ਇਕੱਲੇ ਫੌਜੀ ਆਦਮੀ ਨਹੀਂ, ਸਾਡੇ ਸਿਵਲੀਅਨ ਵੀ ਜੋ ਬਾਰਡਰ ਦੇ ਉੱਤੇ ਖੜੇ ਆ, ਬਾਰਡਰ ਦੇ ਉੱਤੇ ਜਿਨ੍ਹਾਂ ਦੇ ਘਰ ਆ, ਉਹਨਾਂ ਨੂੰ ਵੀ ਇਸ ਚੀਜ਼ ਦੀ ਬਹੁਤ ਤੰਗੀ ਹੁੰਦੀ ਆ, ਕਿਉਂ ਆਪਣਾ ਘਰ ਛੱਡਣਾ ਬਹੁਤ ਔਖਾ ਹੁੰਦਾ, ਉਹ ਵੀ ਇਸ ਵਿੱਚ ਵੀ ਮਰਦੇ ਆ।
ਜੀ ਜੀ ਜੀ
ਕਿ ਇਸ ਕਰਕੇ ਤੇ ਜੇ ਅਗਰ ਇਹ ਲੜਾਈ ਨੂੰ ਟਾਲਿਆ ਜਾਵੇ, ਸਾਡੇ ਲੀਡਰ ਆ, ਇਹਨੂੰ ਕਿ ਟੇਬਲ ਟਾਕ ਕਰਕੇ ਖਤਮ ਕੀਤਾ ਜਾਵੇ ਤਾਂ ਜ਼ਿਆਦਾ ਵਧੀਆ, ਕਿਉਂਕਿ ਇਹ ਨੁਕਸਾਨ ਜ਼ਿਆਦੇ ਆ ਤੇ ਇਸ ਤੋਂ ਬਚਣਾ ਚਾਹੀਦਾ ਜੀ।
ਜੀ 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 ਬਹੁਤ ਸ਼ੁਕਰੀਆ ਸੂਬੇਦਾਰ ਸਾਹਿਬ, ਬਹੁਤ ਮਿਹਰਬਾਨੀ ਔਰ ਤੁਹਾਨੂੰ ਸਲੂਟ ਹੈ।
Thank you, thank you sir.
ਅਠਾਈ ਸਾਲ ਦੇਸ਼ ਲਈ ਜਿਹੜੀ ਇਹਨਾਂ ਨੇ ਸੇਵਾ ਕੀਤੀ ਔਰ ਹੁਣ ਵੀ ਫੌਜੀ ਕਹਿੰਦੇ ਕਦੀ ਰਿਟਾਇਰ ਨਹੀਂ ਹੁੰਦਾ।
ਮੈਂ ਮੈਂ ਅੱਜ ਵੀ ਮੀਟਿੰਗ ਕਰਨ ਜਾ ਰਿਹਾ ਐਕਸ ਸਰਵਿਸਮੈਨਾਂ ਦੀ, ਉਹਦੇ ਵਿੱਚ ਅਸੀਂ ਆਪਣੀ ਪਲਾਨਿੰਗ ਕਰਨੀ ਆ ਕਿ ਅਸੀਂ ਕਿੱਦਾਂ, ਕਿਉਂ ਅਸੀਂ ਲੜਾਈ ਤਾਂ ਹੁਣ ਲੜ ਨਹੀਂ ਸਕਦੇ, ਲੇਕਿਨ ਅਸੀਂ ਉਹਨਾਂ ਦੀ ਹੈਲਪ ਕਰ ਸਕਦੇ ਹਾਂ।
ਜੀ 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 ਹਾਂ
ਰਾਸ਼ਨ ਦੀ ਹੈਲਪ ਕਰ ਲਓ, ਅਮਨੀਸ਼ਨ ਜਿਹੜਾ ਗੋਲਾ ਬਰੂਦ ਪਹੁੰਚਾਉਣਾ ਉਹਨਾਂ ਦੇ ਤੱਕ, ਇਹ ਅਸੀਂ ਕਰ ਸਕਦੇ ਹਾਂ।
ਜੀ ਜੀ
ਤੇ ਸੋ ਅਸੀਂ ਅੱਜ ਵੀ ਮੈਂ ਮੀਟਿੰਗ ਕਰਨ ਜਾ ਰਿਹਾ ਆਪਣੇ ਐਕਸ ਸਰਵਿਸਮੈਨਾਂ ਦੀ ਫਗਵਾੜਿਆਂ ਦੀ। ਮੈਂ ਬਲਾਕ ਪ੍ਰਧਾਨ ਵੀ ਹਾਂ, ਮੈਂ ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ ਹਾਂ ਜੀ, ਤੇ ex serviceman league Phagwara block ਦਾ ਵੀ ਮੈਂ ਪ੍ਰਧਾਨ ਹਾਂ।
ਜੀ
ਇਸ ਕਰਕੇ ਇਹ ਮੀਟਿੰਗ।
ਉਹ ਸੋਲਜਰ ਤਾਂ ਹਮੇਸ਼ਾ ਸੋਲਜਰ ਹੀ ਰਹਿੰਦਾ ਨਾ ਜੀ, ਦਲੇਰ ਬੰਦਾ ਤਾਂ ਹਮੇਸ਼ਾ ਦਲੇਰ ਬੰਦਾ ਹੀ ਰਹਿੰਦਾ।
ਜੀ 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 ਸਰ। ਨਹੀਂ, thank you, thank you sir.
ਬਹੁਤ ਸ਼ੁਕਰੀਆ ਸਰ, ਤੁਸੀਂ ਮੌਕੇ ਤੇ ਪਹੁੰਚੇ ਹੋ। ਔਰ ਇਹ ਸੂਬੇ ਰਿਟਾਇਰ ਸੂਬੇਦਾਰ ਸਾਹਿਬ ਸੀਗੇ ਔਰ ਇਹ ਕਹਿੰਦੇ ਕਿ ਇੱਕ ਬੇਨਤੀ ਹੈ ਕਿ ਇਸ ਤਰੀਕੇ ਜਦੋਂ ਕਿਤੇ ਕੋਈ ਮਿਸਾਈਲ ਜਾਂ ਮਲਬਾ ਡਿੱਗਦਾ ਤਾਂ ਇਮੀਡੀਏਟਲੀ ਉਹਦੇ ਕੋਲ ਨਾ ਆਓ, ਕਿਉਂਕਿ ਉਹ ਨਿਊਟਰਲਾਈਜ਼ ਨਹੀਂ ਹੁੰਦਾ, ਕਿਉਂਕਿ ਜਿਹੜੀ ਮਿਸਾਈਲ ਹੈ ਉਹ ਬਾਅਦ 'ਚ ਵੀ ਚੱਲ ਸਕਦੀ ਹੈ ਔਰ ਮਲਬਾ ਜਿਹੜਾ ਆ ਉਹ ਤੋਂ ਪਰੇ ਹੀ ਰਹਿਣਾ ਚਾਹੀਦਾ ਅੰਟਿਲ ਉੱਥੇ ਸਿਵਲ ਡਿਫੈਂਸ ਤੋਂ ਕੋਈ ਆਉਂਦਾ, ਤੁਸੀਂ ਉਹ ਤੋਂ ਦੂਰੀ ਬਣਾ ਕੇ ਰੱਖੋ। ਇਹ ਜਿਹੜੀ ਗੱਲ ਰਿਟਾਇਰਡ ਸੂਬੇਦਾਰ ਸਾਹਿਬ ਨੇ ਕੀਤੀ ਆ।